ਅੱਜ ਜਿਹੜੀ ਕਹਾਣੀ ਮੈਂ ਤੁਹਾਨੂੰ ਸੁਣਾਉਣ ਜਾ ਰਹੀ ਹਾਂ, ਉਸ ਦਾ ਨਾਮ ਹੈ ਅੰਗੂਰ ਖੱਟੇ ਹਨ। ਇੱਕ ਵਾਰ ਦੀ ਗੱਲ ਹੈ, ਇੱਕ ਲੂੰਬੜੀ ਬਹੁਤ ਭੁੱਖੀ ਸੀ ਅਤੇ ਭੋਜਨ ਦੀ ਭਾਲ ਵਿੱਚ ਇੱਧਰ-ਉੱਧਰ ਭਟਕ ਰਹੀ ਸੀ। ਤੁਰਦੀ ਫਿਰਦੀ ਉਹ ਇੱਕ ਬਾਗ ਵਿੱਚ ਪਹੁੰਚੀ। ਬਾਗ ਵਿੱਚ ਪਹੁੰਚ ਕੇ ਲੂੰਬੜੀ ਦੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ, ਜਦ ਉਸਨੇ ਬਾਗ ਵਿੱਚ ਹਰ ਪਾਸੇ ਅੰਗੂਰਾਂ ਦੀਆਂ ਵੇਲਾਂ ਲਟਕੀਆਂ ਹੋਈਆਂ ਵੇਖੀਆਂ। ਪੱਕੇ ਹੋਏ ਅੰਗੂਰ ਵੇਖ ਕੇ ਲੂੰਬੜੀ ਦੇ ਮੂੰਹ ਵਿੱਚ ਪਾਣੀ ਆ ਗਿਆ। ਲੂੰਬੜੀ ਛਾਲ ਮਾਰ ਕੇ ਅੰਗੂਰ ਲੈਣ ਦੀ ਕੋਸ਼ਿਸ਼ ਕਰਨ ਲੱਗੀ। ਅੰਗੂਰਾਂ ਦੇ ਗੁੱਛੇ ਬਹੁਤ ਉਚਾਈ ਤੇ ਸਨ। ਸਾਰੀਆਂ ਕੋਸ਼ਿਸ਼ਾਂ ਦੇ ਬਾਵਜੂਦ ਲੂੰਬੜੀ ਅੰਗੂਰਾਂ ਤੱਕ ਨਾ ਪਹੁੰਚ ਸਕੀ। ਲੂੰਬੜੀ ਬਹੁਤ ਬੁਰੀ ਤਰ੍ਹਾਂ ਥੱਕ ਗਈ ਸੀ। ਹੁਣ ਉਸ ਦੇ ਸਰੀਰ ਵਿੱਚ ਇੰਨੀ ਤਾਕਤ ਨਹੀਂ ਸੀ ਬਚੀ ਕਿ ਉਹ ਹੋਰ ਕੋਸ਼ਿਸ਼ ਕਰ ਸਕਦੀ। ਅਖੀਰ ਉਹ ਇਹ ਕਹਿ ਕੇ ਉੱਥੋਂ ਚਲੀ ਗਈ ਕਿ ਇਹ ਅੰਗੂਰ ਖੱਟੇ ਹਨ, ਜੇ ਮੈਂ ਇਹਨਾਂ ਨੂੰ ਖਾਵਾਂਗੀ ਤਾਂ ਮੇਰਾ ਗਲਾ ਖਰਾਬ ਹੋ ਜਾਵੇਗਾ। ਇਸ ਕਹਾਣੀ ਦੀ ਸਿੱਖਿਆ ਹੈ, ਹੱਥ ਨਾ ਪਹੁੰਚੇ ਥੂ ਕੌੜੀ।